ਲੋਟ ਲੱਗਿਆ ਮੈਂ।
ਹਾਂ।
ਕਾਰ ਸਾਹਿਬ।
ਬਾਬਾ ਜੀ।
ਹਾਂਜੀ।
ਕੀ ਹੋਇਆ ਤੁਹਾਨੂੰ? ਕੀ ਆ ਹੋਇਆ, ਕੀ ਆ ਤੁਹਾਨੂੰ?
ਗੋਡੇ ਬਾਹਲੇ ਦੁਖਦੇ ਨੇ।
ਹੋਰ ਕੀ ਦੁਖਦਾ?
ਖੰਘ ਵਾ।
ਹੈਂ?
ਖੰਘ ਵਾ।
ਗੁਰਦੁਆਰੇ ਵਾਲੇ ਕੀ ਕਹਿੰਦੇ?
ਮੈਨੇਜਰ ਨੂੰ ਇੱਕ ਵਾਰੀ ਮਿਲਣਾ ਪੈਣਾ।
ਹੈਂ?
ਇੱਕ ਵਾਰੀ ਮਿਲੂੰਗਾ ਮੈਨੇਜਰ ਨੂੰ।
ਹੁਣ ਤੂੰ ਔਖਾ ਵੱਧ ਕਿਹੜੇ ਪਾਸਿਓਂ ਆ?
ਮੈਂ ਆ ਸਾਰੀਆਂ ਬਿਮਾਰੀਆਂ ਨੇ ਘੇਰਿਆ ਹੋਇਆ ਮੈਨੂੰ।
ਹਾਂ। ਹੈਂ?
ਸਾਰੀਆਂ ਬਿਮਾਰੀਆਂ ਨੇ ਘੇਰਿਆ ਹੋਇਆ।
ਹਾਂ।
ਹਰ ਪਾਸੋਂ ਔਖਾ। ਹਾਂ।
ਪਹਿਲਾਂ ਕੀ ਕਰਦਾ ਸੀਗਾ?
ਚੰਗਾ ਭਲਾ ਸੀ।
ਕੰਮ ਕੀ ਕਰਦਾ ਸੀ?
ਇੱਥੇ 40 ਸਾਲ ਦੀ ਸੇਵਾ ਮੇਰੀ।
ਸੇਵਾ ਕਰਦਾ ਸੀ?
ਹਾਂ, ਤਨਖਾਹ ਲੈਂਦਾ ਸੀ।
ਕਿੰਨੇ ਚਿਰ ਤੋਂ ਕਰਦਾ ਸੀ?
40 ਸਾਲ ਤੋਂ ਉੱਪਰ।
ਅੱਛਾ, ਹੁਣ ਇਹ ਗੁਰਦੁਆਰੇ ਵਾਲੇ ਇਲਾਜ ਨਹੀਂ ਕਰਾ ਰਹੇ?
ਹਾਂ, ਮਿਲੂੰਗਾ ਮੈਨੇਜਰ ਨੂੰ, ਮੈਨੇਜਰ ਬਾਹਰ ਹੀ ਤੁਰਿਆ ਰਹਿੰਦਾ। ਹਾਂ।
ਹੁਣ ਤੇਰਾ ਤਾਂ ਇੰਨਾ ਬੁਰਾ ਹਾਲ ਆ, ਤੂੰ ਆਪ ਹੀ ਤੈਨੂੰ ਦੱਸਦਾ, ਨਾ ਤਾਂ ਉੱਥੋਂ ਰੋਟੀ ਖਾ ਹੁੰਦੀ ਆ।
ਹਾਂ। ਰੋਟੀ ਅੱਟ ਕੇ ਖਾਊਂਗਾ ਰਾਤ ਨੂੰ।
ਨਾ ਤਾਂ ਥੱਲੇ ਉਤਰ ਹੁੰਦਾ, ਨਾਲੇ ਤੂੰ ਇੰਨਾ ਔਖਾ ਵਾ, ਨਾਲੇ ਤੈਨੂੰ ਦਵਾਈ ਦਵਾਉਨੇ ਆ, ਤੂੰ ਬਹੁਤ ਔਖਾ। ਤੇ ਤੇਰਾ ਨਾਂ ਕੀ ਆ?
ਮੇਰਾ ਨਾਂ ਨਿਰਮਲ ਸਿੰਘ ਆ।
ਪਿੰਡ ਕਿਹੜਾ?
ਅੱਛਾ, ਮੋਹੀ ਦਾ।
ਹੈਂ?
ਮੋਹੀ ਦਾ।
ਮੋਹੀ?
ਹਾਂ।
ਅੱਛਾ ਅੱਛਾ, ਕੋਈ ਧੀ ਪੁੱਤ ਨਹੀਂ ਹੈਗਾ?
ਨਾ ਯਾਰ।
ਇਕੱਲਾ ਹੀ ਆ?
ਹਲੇ।
ਤੇ ਹੁਣ ਦੇਖ ਲੈ, ਇਹ ਅਸੀਂ ਕਿਸੇ ਨੂੰ ਕਹਿਣ ਲੱਗਿਆ ਵੀ ਜੋ ਤੇਰਾ ਬੰਦਾ ਇਲਾਜ ਕਰਵਾਉਣਾ, ਉਹਨਾਂ ਨੂੰ ਤੇਰੀ ਮੂਵੀ ਭੇਜਣੀ ਆ।
ਅੱਛਾ।
ਉਹ ਤੇਰਾ ਇਲਾਜ ਕਰਾਉਣਗੇ।
ਠੀਕ ਆ, ਕੈ ਕੁ ਦਿਨ ਲੱਗਣਗੇ?
ਉਹਨਾਂ ਨੂੰ ਦੱਸ ਦੇ ਵੀ ਜੇ ਤੈਨੂੰ ਕੋਈ ਗੱਲਬਾਤ ਹੈਗੀ ਤੂੰ ਕਰਨੀ ਹੈ, ਕਰ ਸਕਦਾ।
ਨਹੀਂ, ਹਾਂ, ਹੁਣ ਨਹੀਂ ਹੋਣੀ।
ਹੈਂ?
ਖੰਘ। ਹਾਂ ਹਾਂ ਹਾਂ।
ਗੱਲ ਹੋਣੀ ਨਹੀਂ ਹੁਣ?
ਨਹੀਂ। ਹਾਂ ਹਾਂ ਹਾਂ।
ਚੱਲ ਠੀਕ ਆ, ਓਕੇ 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 ਫਿਰ।
ਚੰਗਾ, ਬਾਹਰ ਤਾਂ
ਚੰਗਾ, ਬਾਹਰ ਭੇਜ ਦਿੰਦੇ ਆ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਇਸ ਕਮਰੇ ਦੇ ਵਿੱਚੋਂ ਜਿਹੜੀਆਂ ਤੁਸੀਂ ਆਵਾਜ਼ਾਂ ਸੁਣ ਰਹੇ ਹੋ, ਇੱਕ ਗੁਰੂ ਦਾ ਸਿੱਖ ਆ ਜਿਹੜਾ 40 ਸਾਲ ਤੋਂ ਗੁਰਦੁਆਰਾ ਆਲਮਗੀਰ ਸਾਹਿਬ ਸੇਵਾ ਕਰਦਾ ਸੀ। ਲਾਉਣ ਵਾਲਾ, ਝਾੜੂ ਲਾਉਣ ਵਾਲੇ, ਭਾਂਡੇ ਮਾਂਜਣ ਵਾਲੇ। 40 ਸਾਲ ਇਹ ਬਾਪੂ ਆਲਮਗੀਰ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦਾ ਰਿਹਾ। ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਆ, ਪਰ 40 ਸਾਲਾਂ 'ਚ ਉਹਨਾਂ ਨੇ ਪੱਕਾ ਨਹੀਂ ਕੀਤਾ, ਇਹਨੂੰ ਕੱਚਾ ਹੀ ਰੱਖਿਆ।
ਅੱਜ ਆਹ ਹਾਲਾਤ ਦੇ ਵਿੱਚ ਪਿਆ ਗੁਰੂ ਦਾ ਸਿੱਖ, ਗੁਰੂ ਦਾ ਸੇਵਾਦਾਰ, ਗੁਰੂ ਦੇ ਘਰ ਦਾ ਲਾਂਗਰੀ ਸਿੰਘ, ਗੁਰੂ ਦੇ ਘਰ ਦਾ ਸੇਵਾਦਾਰ ਆਹ ਹਾਲਾਤ 'ਚ ਪਿਆ ਵਾ। ਇੱਥੇ ਟਾਇਲਟ ਪਈ ਹੈ, ਇੱਥੇ ਵਿੱਚ ਹੀ ਟਾਇਲਟ ਕਰ ਰਿਹਾ, ਨੰਗਾ ਪਿਆ ਬਾਪੂ। ਲੰਗਰ ਦੀਆਂ ਪ੍ਰਸ਼ਾਦੇ ਜਿਹੜੇ ਪਏ ਆ ਇੱਥੇ, ਹਰ ਰੋਜ਼ ਦੀਆਂ ਬਾਟੀਆਂ ਪ੍ਰਸ਼ਾਦੇ ਇੱਥੇ ਹੀ ਪਏ, ਸੁੱਕੀਆਂ ਰੋਟੀਆਂ ਪਈਆਂ। ਇਹ ਕਮਰੇ 'ਚੋਂ ਇੰਨੀ ਗੰਦੀ ਸਮੈਲ ਆ ਰਹੀ ਹੈ ਇਸ ਟਾਈਮ। ਬਾਪੂ, ਇੱਥੇ ਆਲਮਗੀਰ ਸਾਹਿਬ ਗੁਰਦੁਆਰਾ ਸਾਹਿਬ 'ਚ ਕਿੰਨੇ ਸਾਲ ਸੇਵਾ ਕੀਤੀ ਆ?
40 ਸਾਲ।
ਕੀ ਕੰਮ ਕਰਦੇ ਸੀ 40 ਸਾਲ?
ਸਾਈਕਲ ਟਾਇਰ ਵੀ ਡਿਊਟੀ ਲਾ ਦਿੰਦੀ, ਜੋੜੇ ਘਰ ਵੀ ਉਧਰ ਝਾੜੂ ਤੇ ਰਹਿੰਦੀ ਸੀ ਪੱਕੀ। ਹਾਂ।
ਪੱਕੀ ਡਿਊਟੀ ਜ਼ਿਆਦਾ ਝਾੜੂ ਤੇ ਸੀਗੀ। ਤੇ ਬਾਪੂ, ਕਿੰਨੀ ਤਨਖਾਹ ਹੁੰਦੀ ਸੀਗੀ?
9,500।
9,500 ਸ਼ੁਰੂ ਤੋਂ ਹੀ?
ਨਹੀਂ, ਮੈਂ ਭੱਜ ਗਿਆ ਸੀ, ਆਪੇ ਆਪੇ ਮਰ ਗਏ।
ਅੰਦਰ ਜਿਹੜਾ ਤੂੰ ਇੰਨੇ ਸਾਲ ਸੇਵਾ ਕੀਤੀ ਅੰਦਰ ਗੁਰਦੁਆਰਾ ਸਾਹਿਬ 'ਚ, ਤੇ ਬਾਪੂ ਕੋਈ ਤਨਖਾਹ ਜਿਹੜੀ ਦਿੰਦੇ ਸੀ, ਉਹ ਕਿੱਥੇ ਜਾਂਦੀ ਸੀ ਤਨਖਾਹ?
ਉਹ ਤਨਖਾਹ ਬੰਦਾ ਇੱਕ ਕੱਢ ਕੇ ਲੈ ਲੈਂਦਾ ਸੀ, ਜਿੰਨਾ ਮੇਰੀ।
ਨਹੀਂ, ਇੱਕ ਵਾਰੀ ਲੈ ਗਿਆ, ਦੋ ਵਾਰੀ ਲੈ ਗਿਆ, ਹਰ ਵਾਰੀ ਕੱਢ ਕੇ ਲੈ ਜਾਂਦਾ ਸੀ ਉਹ?
ਮੈਂ ਵੀ ਭੁਲੇਖੇ 'ਚ ਰਹਿ ਗਿਆ।
ਬਾਪੂ।
ਖੰਘ ਦੀਆਂ ਦਵਾਈਆਂ
ਆਹ ਲੈ ਪਹਿਲਾਂ ਇਹਦੀ ਘੁੱਟ ਭਰ, ਥੋੜੀ ਖੰਘ ਹਟੂਗੀ, ਥੋੜੀ ਖੰਘ ਹਟ ਜੂ, ਘੁੱਟ ਭਰ ਲੈ। ਇਹ ਦਵਾਈ ਹੋਈ ਆ। ਬਾਬਾ, ਇੰਨੀ ਨਹੀਂ ਪੀਣੀ। ਮਾਇਆ ਵੀ ਇੱਥੇ ਗੰਦ ਦੇ ਵਿੱਚ ਉਵੇਂ ਹੀ ਪਈ ਆ। ਮਾਇਆ ਕੰਮ ਵੀ ਨਹੀਂ ਆ ਰਹੀ ਇਸ ਟਾਈਮ ਬਾਪੂ ਦੇ। ਤੇ ਬਾਪੂ ਦੇ ਨਾਲ ਬਾਪੂ ਦੇ ਆਪਦਾ ਨਹੀਂ ਕੋਈ ਖੜਾ। ਬਾਪੂ ਹਜੇ ਵੀ ਮਾਇਆ ਦੇਖੋ ਜੇਬਾਂ ਲੱਭਦਾ ਫਿਰਦਾ, ਸਰੀਰ ਚ ਆਪਦੇ ਚ ਜੇਬਾਂ 'ਚ ਪਾਉਣ ਦੀ ਕੋਸ਼ਿਸ਼ ਕਰ ਰਿਹਾ। ਜੇਬ ਨਹੀਂ ਪਤਾ ਲੱਗ ਰਹੀ, ਪਰ ਮਾਇਆ ਚੱਕਣੀ ਇਹ ਸਮਝ ਹੈਗੀ ਆ। ਦੇਖੋ, ਇਸ ਕੰਡੀਸ਼ਨ ਦੇ ਵਿੱਚ ਵੀ ਬੰਦਾ, ਮਾਇਆ ਐਡੀ ਕੁਲਹਿਣੀ ਚੀਜ਼ ਹੈ ਇਸ ਟਾਈਮ। ਮਾਇਆ ਨੇ ਇਸ ਤਰੀਕੇ ਨਾਲ ਸਾਡੇ ਅੱਜ ਦੇ ਇਨਸਾਨ ਨੂੰ ਜਕੜਿਆ ਹੋਇਆ। ਥੱਲੇ ਵੀ ਨੰਗੇ ਬੈਠੇ ਨੇ ਕਈ ਵਾਰੀ।
ਨਹੀਂ ਜੀ, ਏਦਾਂ ਨਹੀਂ ਜੀ ਬੈਠੇ ਆ। ਉਹਦਾ ਅੱਜ ਹੁਣ ਅਸੀਂ ਦੇਖਿਆ ਉਹ ਵੀ ਨਹੀਂ, ਕੱਪੜਾ ਕੁਪੜਾ ਉੱਤੇ ਪਜਾਮੇ ਉਹਨਾਂ ਦੇ ਪਾਇਆ ਹੋਣਾ। ਉਹਦਾ ਪਜਾਮਾ ਹੁਣ ਵਿਚਾਰੇ ਦਾ ਲੈਟਰਿਨ ਲੂਟਰਿਨ ਨਾਲ ਖਰਾਬ ਹੋ ਗਿਆ ਹੋਣਾ ਆ, ਲਾਹ ਤਾ। ਅੰਦਰੋਂ ਪੈਸੇ ਲੈਣੇ, ਉਹਨਾਂ ਨੂੰ ਦਿੰਦੇ ਨਹੀਂ। ਉਹ ਮੈਂ ਜਦੋਂ ਮੰਗਣ ਜਾਂਦਾ ਉਹਨੂੰ ਬਾਹਰ ਕੱਢਦੇ ਆ। ਅਸੀਂ ਇਸ ਗੱਲ ਨੂੰ ਸਮਝਦੇ ਵੀ ਬਾਬਾ ਪੈਸੇ ਕਹਿੰਦਾ, ਪਰ ਜਦੋਂ ਅੰਦਰੋਂ ਕਹਿੰਦਾ ਜਨਾਨੀਆਂ ਨੇ ਆ ਕੇ ਦੱਸੇ ਇਹ ਗੱਲ, ਉਹ ਕਹਿੰਦੇ ਬੀਬੀ ਸਾਡਾ ਨਾਂ ਨਾ ਲਿਓ, ਕਹਿੰਦੀ ਸਾਡੇ ਵੀ ਬੱਚੇ ਨੇ, ਸਾਡੀਆਂ ਬਦਲੀਆਂ, ਸਾਨੂੰ ਇੱਥੋਂ ਕੱਢਿਆ ਜਾ ਸਕਦਾ। ਕਹਿੰਦੀ ਇਹਨਾਂ ਨੇ ਸੇਵਾ ਬਹੁਤ ਕੀਤੀ ਆ, ਕਹਿੰਦੀ ਪਰ ਇਹਨਾਂ ਦੀ ਜਿਹੜਾ ਹੱਕ ਸੀ, ਜਿਵੇਂ ਆਪਾਂ ਕਿਸੇ ਦੀ ਤਨਖਾਹ ਪੈਂਡਿੰਗ ਹੋ ਜਾਵੇ ਥੋੜੀ ਜੀ, ਉਹ ਆਪਾਂ ਕਿਸੇ ਕੋਲ ਲੈਣ ਜਾਵੇ ਵੀ ਯਾਰ ਤੇਰੇ ਕੋਲ ਮੇਰੇ 6 ਮਹੀਨੇ ਦੇ ਪੈਸੇ ਰਹਿ ਗਏ। ਜਦੋਂ ਆਪਾਂ ਲੈਣ ਜਾਂਦੇ ਆ, ਅਗਲਾ ਕਹਿੰਦਾ ਪਤਾ ਅਗਲੇ ਮਹੀਨਿਆਂ ਦਾ ਹੋਇਆ, ਆਪਾਂ ਦਵਾਲ ਦਿੰਦੇ ਆ। ਉਹ ਵੀ ਨਹੀਂ, ਆਪਾਂ ਲੱਗੇ ਰਹਿੰਦੇ ਵੀ ਚਲੋ ਕੋਈ ਨਾ, ਅੱਜ ਨਹੀਂ ਕੱਲ੍ਹ ਮਿਲ ਜਾਣਗੇ। ਨਹੀਂ ਜਾ ਕੇ ਤਾਂ ਆਪਾਂ ਲੱਗੇ ਰਹਿੰਦੇ ਆ, ਆਪਾਂ ਕਹਿੰਦਾ ਵੀ ਨਹੀਂ ਲੈਣੇ ਹੀ ਆ, ਕੋਈ ਨਾ ਅੱਜ ਨਹੀਂ ਕੱਲ੍ਹ ਮਿਲ ਜਾਣਗੇ।
ਐਂ ਕਰ ਭਾਈ, ਲੈਣ ਦੇਣ ਕਰ ਦੋ ਤਿੰਨ ਦਿਨ ਹੋ ਗਏ।
ਆਹ ਦੇਖ ਲਓ ਵੀ ਇਹਨਾਂ ਦੀ ਰੋਟੀ ਦੇ ਲਓ ਵਿਚਾਰਿਆਂ ਦੀ ਕਿਵੇਂ ਪਈ ਆ ਦੇਖ।
ਵੀਰੇ ਬਾਹਲਾ ਨਹੀਂ, 3 ਕੁ ਮਹੀਨੇ ਹੋ ਗਏ ਇਹਨਾਂ ਨੂੰ ਇੱਥੇ ਕਮਰੇ 'ਚ ਰਹਿੰਦੇ ਹੁੰਦੇ।
ਉਹ ਹੀ ਆ ਵੀ ਉਹ ਵੀ ਸਰਦੀਆਂ ਦੇ ਦਿਨ ਕਰਕੇ।
ਉਹ ਤੋਂ ਪਹਿਲਾਂ ਅੰਦਰ ਸੌਂਦਾ ਸੀ ਫਿਰ?
ਨਹੀਂ, ਅੱਛਾ ਬਾਹਰ
ਨਾ ਨਾ ਵੀਰੇ, ਆ
ਇਹ ਪਹਿਲਾਂ ਪਹਿਲਾਂ ਅੰਦਰ ਹੀ
ਪੈਂਦਾ
ਜਿਵੇਂ ਆ ਟੀਨਾਂ ਨੇ,
ਰਹਿੰਦਾ ਰਿਹਾ,
ਪਹਿਲਾਂ
ਟੀਨਾਂ ਟੀਨਾਂ
ਪਹਿਲਾਂ ਅੰਦਰ ਹੀ ਰਹਿੰਦਾ ਸੀ।
ਅੰਦਰ ਪੈਂਦਾ, ਉਹਨੇ ਅੰਦਰੋਂ ਧੱਕੇ ਧੁੱਕੇ ਮਾਰ ਕੇ ਬਾਹਰ ਕੱਢਤਾ।
ਇਹ ਫਿਰ ਮਾੜਾ ਚੰਗਾ ਬੋਲਣ ਲੱਗ ਪਿਆ
ਨਹੀਂ, ਜਿਵੇਂ ਜਿਹੜੇ ਪੱਕੇ ਮੁਲਾਜ਼ਮ ਉਹਨਾਂ ਨੂੰ ਅੰਦਰ ਕਮਰੇ ਮਿਲਦੇ, ਉਹਨੂੰ ਕਮਰਾ ਨਹੀਂ ਮਿਲਿਆ ਸੀ?
ਨਹੀਂ, ਕਮਰਾ ਜਦੋਂ ਲਾਈ ਸਾਹਿਬ ਆਏ ਉਹ ਕੱਢ ਦਿੱਤਾ ਸੀ, ਉਦੋਂ ਉਹਨਾਂ ਕੈਂਸਲ ਕਰ ਦਿੱਤਾ। ਪਹਿਲਾਂ ਕਮਰੇ ਵਿੱਚ,
ਪਹਿਲਾਂ ਵੀਰੇ ਅੰਦਰ ਵੀ ਅੰਦਰ ਹੀ ਸੌਂਦੇ ਹੁੰਦੇ ਸੀ, ਮਤਲਬ ਕਿ ਨਾ ਇਹ ਜਿਵੇਂ ਇੱਥੋਂ ਤੁਰੇ ਜਾਂਦੇ ਵਿੱਚ ਬਾਥਰੂਮ ਉੱਦਾਂ ਕਰ ਲੈਂਦੇ ਸੀ, ਉੱਧਰ ਜਿਵੇਂ ਜਗ੍ਹਾ ਗੁਰਦੁਆਰੇ ਤੁਰਦੇ ਜਾਂਦੇ ਇੱਦਾਂ ਵਿੱਚ ਕਰ ਲੈਂਦੇ ਸੀ, ਤਾਂ ਕਰਕੇ ਉਸ ਤੋਂ ਬਾਅਦ ਇਹ ਬਾਹਰ ਰਹਿਣ ਲੱਗ ਗਏ ਸੀਗੇ, ਇਹਨਾਂ ਨੇ ਬਾਹਰ ਕੱਢ ਦਿੱਤਾ।
ਪਹਿਲਾਂ ਇਹ ਕਮਰਾ ਤਾਂ ਅੰਦਰ ਹੀ ਸੀ, ਬਾਹਰ ਨਹੀਂ ਨਾ ਬਾਹਰ ਕੱਢਤਾ। ਅਗਲੀ ਗੱਲ ਤੋਂ ਪਹਿਲਾਂ ਉਹ ਕਹਿੰਦਾ ਕੱਢ ਦਿੱਤਾ, ਹੁਣ ਧੱਕੇ ਮਾਰੇ ਬਾਹਰ ਕੱਢ ਦਿੰਦੇ ਹੁਣ।
ਹਾਂਜੀ, ਅੰਦਰ, ਹਾਂ ਅੰਦਰ, ਉਹ ਅੰਦਰ ਬਾਥਰੂਮ ਕਰ ਲੈਂਦੇ ਸੀ, ਅੰਦਰ ਸੰਗਤ ਮੂਹਰੇ ਚੰਗਾ।
ਇੱਕ ਇਹ ਮਾੜਾ ਚੰਗਾ ਬੋਲਦਾ, ਮਾੜਾ ਚੰਗਾ ਬੋਲਣ ਨਾਲ ਬਾਹਰ ਕੱਢ ਦਿੱਤਾ।
ਬਾਪੂ ਇਹ ਮੈਂਟਲੀ ਅਪਸੈਟ ਹੋ ਗਿਆ ਨਾ ਬਾਈ ਜੀ।
ਉਹਦਾ ਹੀ ਰੱਖਿਆ ਹੋਇਆ ਸੀਗਾ, ਉਹ ਕਦੇ ਮੋਟਰ ਤੇ ਪੈ ਜਾਂਦੇ, ਕਦੇ ਇੱਥੇ ਆ ਕੇ ਪੈ ਜਾਂਦਾ ਸੀ। ਉਹ ਕੱਲਾ ਇੱਥੇ ਪੈਂਦਾ ਕਰਕੇ, ਇਹ ਭੁੰਜਾ ਪੈਂਦਾ ਕਰਕੇ ਉਹਨੇ ਆਪਦੇ ਕੋਲੇ ਥਾਣੇ ਲਾ ਲਿਆ। ਹੁਣ ਉਹ ਭਈਏ ਦਾ ਕੀ ਆ, ਭਈਆ ਕਦੇ ਆ ਕੇ ਭਈਏ ਨੇ ਇੱਥੇ ਆਉਣਾ ਸਾਡਾ ਤਾਂ ਮੋਟਰ ਤੇ ਹੀ ਪੈਣ ਲੱਗ ਗਿਆ। ਹੁਣ ਜਿੱਦਣ ਦਾ ਬਾਬਾ ਢਿੱਲਾ, ਕੱਲਾ ਬਾਬਾ ਹੀ ਫਿਰੀ ਜਾਂਦਾ। ਮਾਲਕ ਨੇ ਉਹ ਧੱਕੇ, ਉਹ ਵਿਚਾਰੇ ਚੰਗੇ ਬੰਦੇ ਨੇ, ਉਹ ਇਸ ਗੱਲੋਂ ਨਹੀਂ ਕਰਦੇ ਵੀ ਗੱਲ ਵੀ ਕਿਉਂ ਬਜ਼ੁਰਗ ਨੂੰ ਕਰਨਾ, ਵੀ ਇੰਨੀ ਠੰਡ ਆ ਕਿਉਂ ਸਰਾਫ ਲੈਣਾ। ਉਹ ਵਿਚਾਰੇ ਮਾਲਕ ਚੰਗੇ ਨੇ, ਇਹ ਕੁਛ ਨਹੀਂ ਲੈ ਰਹੇ, ਕੋਈ ਪੈਸਾ ਨਹੀਂ ਲੈ ਰਹੇ, ਉਹ ਵਿਚਾਰੇ ਵੈਸੇ ਹੀ ਰੱਖੀ ਬੈਠੇ ਆ।
ਅੱਗੇ ਨਾ ਆਇਓ।
ਆਜੋ ਆਜੋ। ਹੈਲੋ, ਹਾਂਜੀ ਵੀਰ ਜੀ, ਤੁਹਾਡੀ ਟੀਮ ਆਈ ਹੋਈ ਆ, ਸਾਰੀ ਪੁੱਛ ਪੜਤਾਲ ਕਰ ਰਹੇ ਸਾਰਾ ਕੁਝ ਪੁੱਛ ਰਹੇ ਨੇ
waheguru ji ਕਾ ਖਾਲਸਾ, waheguru ਜੀ ਕੀ ਫਤਿਹ। ਆਲਮਗੀਰ ਸਾਹਿਬ ਗੁਰਦੁਆਰਾ ਸਾਹਿਬ ਦੀ ਤੁਸੀਂ ਇਮਾਰਤ ਦੇਖੀ ਹੈ, ਬਿਲਡਿੰਗ, ਤੇ ਅਸੀਂ ਬਿਲਕੁਲ ਉਹਦੇ ਸਾਹਮਣੇ ਖੜੇ ਹਾਂ ਗੁਰਦੁਆਰਾ ਸਾਹਿਬ ਦੇ।
ਬਾਬਾ ਜੀ ਬਾਰੇ ਵੀ ਸਾਰੀ ਗੱਲਬਾਤ ਪੁੱਛ ਰਹੇ ਨੇ, ਸਾਰੇ ਆਪਦੇ ਕਹਿਣ ਤੇ ਹੀ ਕਰ ਰਹੇ ਨੇ,
ਤੇ ਇਹ ਬੰਦਾ ਜਿਹੜਾ ਬਾਪੂ ਜੀ ਅੰਦਰ ਆ, ਦੇਖੋ ਤੁਸੀਂ ਅੰਦਰ ਬੈਠੇ ਨੇ
ਉਹ ਦੇਖ ਰਹੇ ਨੇ।
ਤੇ ਅੰਦਰ ਬਾਪੂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿੱਦਾਂ ਦੇ ਆ, ਤੁਹਾਨੂੰ ਉਹ ਵੀ ਦਿਖਾਉਣੇ ਆ। ਅੰਦਰ ਬਾਪੂ ਦੀ ਹਾਲਤ ਕੀ ਆ, ਬਿਨਾਂ ਕੱਪੜਿਆਂ ਤੋਂ ਬਾਪੂ ਨੰਗਾ ਪਿਆ ਸੀ, ਹੁਣ ਪਜਾਮਾ ਪਵਾਇਆ ਆ ਕੇ। ਅਸੀਂ 40 ਸਾਲ ਗੁਰੂ ਘਰ ਦੇ ਵਿੱਚ ਬਾਪੂ ਦੀ ਸੇਵਾ ਕੀਤੀ ਆ ਤੇ 40 ਸਾਲ ਬਾਪੂ ਅੰਦਰ ਲਾਂਗਰੀ ਸਿੰਘ ਦੀ ਸਫਾਈ ਦੀ, ਬਰਤਨ ਸਾਫ਼ ਕਰਨ ਦੀ ਸੇਵਾ ਕਰਦੇ ਸੀ। ਇੱਥੇ ਸਾਰੇ ਗਵਾਹ ਨੇ ਜਿਹੜੇ ਲੋਕ ਦੱਸਦੇ ਆ 40 ਸਾਲਾਂ ਤੋਂ, ਤੇ ਬਾਪੂ ਵੀ ਦੱਸਦਾ। ਘਰ ਪਰਿਵਾਰ ਨਹੀਂ ਗਿਆ ਬਾਪੂ ਕਦੇ ਵੀ, ਇੱਥੇ ਹੀ 40 ਸਾਲ ਗੁਰੂ ਘਰ 'ਚ ਸੇਵਾ ਕੀਤੀ। ਪਰ ਹੁਣ ਅਖੀਰਲੇ ਸਮੇਂ 'ਚ ਬਾਪੂ ਬਿਮਾਰ ਹੋ ਗਿਆ। ਤੇ ਹੁਣ ਤੁਸੀਂ ਬਾਪੂ ਦੇ ਹਾਲਾਤ ਦੇਖੋ, ਬਾਪੂ ਦੇ ਕਮਰੇ ਦੇ ਹਾਲਾਤ ਦੇਖੋ, ਆਹ ਲੰਗਰ ਦੇ ਪ੍ਰਸ਼ਾਦੇ ਕਿੱਦਾਂ ਪਏ ਨੇ ਸੁੱਕੇ ਇੱਥੇ, ਆਹ ਟਾਇਲਟ ਕਿੱਦਾਂ ਲੱਗੀ ਹੋਈ ਆ, ਸਾਰੇ ਕੱਪੜਿਆਂ ਨੂੰ ਬਾਪੂ ਦੇ ਦਾ ਪਜਾਮਾ ਲਾਹਿਆ ਪਿਆ ਸੀ, ਸਾਰਾ ਇਦਾਂ ਹੀ ਟਾਇਲਟ ਦੇ ਨਾਲ ਲਿਬੜਿਆ ਹੋਇਆ ਵਾ, ਵਿੱਚੇ ਹੀ ਟਾਇਲਟ ਕਰ ਰਹੇ ਸੀ ਬਾਪੂ ਜੀ। ਪਿਛਲੇ 3-4 ਮਹੀਨਿਆਂ ਤੋਂ ਇੱਥੇ ਬਾਹਰ ਸੜਕ ਦੇ ਉੱਤੇ ਹੀ ਸੌਂਦੇ ਸੀਗੇ ਪਹਿਲਾਂ, ਤੇ ਹੁਣ ਇੱਥੇ ਇੱਕ ਕੋਈ ਯੂਪੀ ਦਾ, ਬਿਹਾਰ ਦਾ ਕੋਈ ਮਜ਼ਦੂਰ ਬੰਦਾ ਇੱਥੇ ਕਿਤੇ ਕੰਮ ਕਰਦਾ, ਉਹਦਾ ਕਮਰਾ ਕਿਰਾਏ ਤੇ ਲਿਆ ਹੋਇਆ ਸੀ, ਉਹਦੇ ਕਮਰੇ 'ਚ ਪੈਂਦੇ ਆ। ਉਹ ਆਪ ਬੰਦਾ ਕਿਸੇ ਮੋਟਰ ਤੇ ਪੈਂਦਾ ਜਾ ਕੇ, ਉਹਨੇ ਆਪਦੇ ਕਮਰੇ 'ਚ ਇਹਦੀ ਮਦਦ ਕੀਤੀ ਇੱਕ ਯੂਪੀ ਬਿਹਾਰ ਤੋਂ ਆਏ ਹੋਏ ਬੰਦੇ ਨੇ। ਪਰ ਗੁਰੂ ਘਰ ਦੀ ਸੇਵਾ ਕਰਨ ਵਾਲਾ ਲਾਂਗਰੀ ਸਿੰਘ 40 ਸਾਲਾਂ ਤੋਂ, ਇਹਦੀ ਨਾ ਤਾਂ ਗੁਰੂ ਘਰ ਦੇ ਪ੍ਰਬੰਧਕਾਂ ਨੇ ਮਦਦ ਕੀਤੀ ਤੇ ਨਾ ਕਿਸੇ ਗੁਰਸਿੱਖ ਪਰਿਵਾਰ ਨੇ, ਕਿਸੇ ਨੇ ਜਾਂ ਕਿਸੇ ਹੋਰ ਨੇ, ਤਾਂ ਕਿਸੇ ਜਥੇਬੰਦੀ ਨੇ, ਧਾਰਮਿਕ ਨੇ ਕੰਮ ਇਹ ਸੇਵਾ ਕੀਤੀ ਬਾਪੂ ਦੀ। ਆਹ ਹਾਲਾਤ ਆ ਬਾਪੂ ਦੇ। ਬਾਪੂ ਜੀ, ਤੁਹਾਡਾ ਪੂਰਾ ਨਾਮ ਦੱਸਿਆ ਕੀ ਆ?
ਅੱਗੇ।
ਤੁਹਾਡਾ ਪੂਰਾ ਨਾਂ ਕੀ ਆ?
ਨਰਮਲ ਸਿੰਘ।
ਬਾਪ ਦਾ ਨਾਮ?
ਗੁਰਜੀਤ ਸਿੰਘ।
ਪਿੰਡ ਕਿਹੜਾ ਬਾਪੂ ਜੀ?
ਮੋਹੀ।
ਕਿੰਨਾ ਟਾਈਮ ਹੋ ਗਿਆ ਬਾਪੂ ਪਿੰਡ ਗਏ ਨੂੰ?
5 ਸਾਲ ਤੋਂ ਉੱਪਰ ਹੋ ਗਏ।
ਤੇ ਬਾਪੂ ਉੱਥੇ ਭੈਣ ਭਰਾ ਹੈਗੇ ਪਿੰਡ?
ਨਾ, ਮਰ ਗਏ।
ਕੋਈ ਭੈਣ ਭਰਾ ਨਹੀਂ?
2 ਮਹੀਨੇ ਹੋ ਚਲੇ।
ਤੇ ਬਾਪੂ ਜੀ, ਇੱਥੇ ਗੁਰਦੁਆਰਾ ਸਾਹਿਬ ਚ ਇੰਨੇ ਸਾਲ ਤੁਸੀਂ ਸੇਵਾ ਕੀਤੀ, ਕਿੰਨੇ ਸਾਲ ਕੀਤੀ ਸੇਵਾ?
42 ਸਾਲ।
42 ਸਾਲ। ਤੇ ਜਿਹੜੀ ਤਨਖਾਹ ਮਿਲਦੀ ਸੀ ਇੱਥੋਂ ਤੁਹਾਨੂੰ, ਪੱਕੇ ਮੁਲਾਜ਼ਮ ਸੀ ਤੁਸੀਂ? ਟੀਬੀ ਹੋਈ ਹੋਈ ਹੈ ਬਾਪੂ ਨੂੰ, ਬੜੀ ਭਿਆਨਕ ਬਿਮਾਰੀ ਹੈ ਟੀਬੀ। ਤੇ ਬਾਪੂ ਦੇ ਸਰੀਰ ਦੇ ਵਿੱਚ ਬਿਲਕੁਲ ਜਾਨ ਨਹੀਂ, ਪੈਰ ਕਿੱਡੇ ਕਿੱਡੇ ਹੋਏ ਪਏ ਆ, ਸੁੱਜ ਕੇ ਲੈਟਰੀਨ ਨਾਲ ਲਿਬੜੇ ਹੋਏ ਆ ਪੈਰ। ਹੱਥਾਂ ਦੇ ਨਹੁੰ ਦੇਖੋ ਕਿੱਡੇ ਕਿੱਡੇ ਵਧੇ ਹੋਏ ਆ। ਦਿਖਾਏ ਬਾਪੂ, ਹੱਥ ਦਿਖਾਇਓ। ਆ ਦੇਖੋ, ਆ ਇੱਕ ਗੁਰਸਿੱਖ ਲਾਂਗਰੀ ਸਿੰਘ ਦੇ ਹੱਥ ਆ ਇਹ। ਇਹਨਾਂ ਹੱਥਾਂ ਨਾਲ ਬਾਪੂ ਨੇ 42 ਸਾਲ ਝਾੜੂ ਮਾਰਿਆ ਅੰਦਰ, 42 ਸਾਲ ਝਾੜੂ ਦੀ ਸੇਵਾ ਕੀਤੀ। ਪਰ ਅੱਜ ਅਖੀਰਲੇ ਸਮੇਂ 'ਚ ਆਪਦੇ 'ਚ ਆਹ ਹਾਲਾਤ 'ਚ। ਬਾਪੂ, ਗੁਰਦੁਆਰਾ ਸਾਹਿਬ ਵਾਲਿਆਂ ਨੇ ਇਲਾਜ ਨਹੀਂ ਕਰਾਇਆ ਤੁਹਾਡਾ?
ਉਹ ਕਹਿੰਦਾ
ਥੁੱਕ ਦੇ ਬਾਪੂ, ਕੋਈ ਨਾ ਥੁੱਕ ਦੇ, ਪਜਾਮੇ ਨੇ ਥੁੱਕ ਦੇ, ਕੋਈ ਨਾ। ਆਹ ਹਾਲਤ ਆ ਬੰਦੇ ਦੀ। ਇਸ ਕੰਡੀਸ਼ਨ ਦੇ ਵਿੱਚ ਕੱਢ ਕੇ ਬਾਹਰ ਸਿੱਟਤਾ। ਸੌਰੀ, ਕਰਦੇ ਪ੍ਰਬੰਧਕਾਂ ਨੇ। ਦਸ਼ਮੇਸ਼ ਪਿਤਾ ਸਾਡੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆਲਮਗੀਰ ਸਾਹਿਬ ਗੁਰਦੁਆਰਾ ਸਾਹਿਬ, ਉੱਥੇ 42 ਸਾਲ ਸੇਵਾ ਕਰਨ ਵਾਲੇ ਬੰਦੇ ਦੇ ਨਾਲ ਆਹ ਹਾਲਾਤ ਹੁੰਦੇ ਆ। ਤੇ ਇੱਕ ਸੋਚਣ ਦੀ ਗੱਲ ਆ ਵੀ ਅਸੀਂ ਕਿੱਥੇ ਖੜੇ ਆ। ਅਸੀਂ ਮੱਸੇ ਰੰਗੜ ਉਹਨਾਂ ਦੇ ਵਾਰਸ ਆ ਜਾਂ ਭਾਈ ਕਨ੍ਹਈਆ ਜੀ ਦੇ ਵਾਰਸ? ਇਹ ਸੋਚਣ ਦੀ ਗੱਲ। ਇਸ ਕਮਰੇ 'ਚ ਖੜਨਾ ਮੁਸ਼ਕਲ ਆ, ਇੰਨੀ ਗੰਦੀ ਸਮੈਲ ਆਉਂਦੀ ਹੈ ਇੱਥੋਂ, ਪਰ ਬਾਪੂ ਇੱਥੇ ਰਹਿੰਦਾ। ਯਾਨੀ ਕਿ ਜ਼ਿੰਦਗੀ ਕਿੱਦਾਂ ਦੇ ਹਾਲਾਤਾਂ 'ਚ ਪਹੁੰਚ ਜਾਂਦੀ ਹੈ ਕਿ ਸੇਵਾਦਾਰ ਦੀ। ਪਹਿਲਾਂ ਵੀ ਇਸੇ ਗੁਰੂ ਘਰ ਤੋਂ ਅਸੀਂ ਬਾਪੂ ਦਵਿੰਦਰ ਸਿੰਘ ਨੂੰ ਲੈ ਕੇ ਗਏ, ਉਹ ਆਟਾ ਗੁੰਨਣ ਦੀ ਸੇਵਾ ਕਰਦੇ ਹੁੰਦੇ ਸੀਗੇ। ਸਾਰੀ ਉਮਰ ਉਹਨਾਂ ਨੇ ਵੀ 35-40 ਸਾਲ ਬਾਪੂ ਨੇ ਅੰਦਰ ਆਟਾ ਗੁੰਨਿਆ, ਲਾਂਗਰੀ ਸਿੰਘ ਸੀ। ਚੱਲੀਏ ਥੱਲੇ ਬਾਪੂ। ਆ ਸਾਫ਼ ਕਰ ਹੱਥ ਬਾਪੂ, ਮੂੰਹ ਸਾਫ਼ ਕਰ। ਆ ਦੇਖੋ, ਬਲਗਮ ਨਾਲ ਉਲਟੀ ਨਾਲ ਭਿੱਜੇ ਹੋਏ ਪੰਜਾਹਾਂ ਦੇ ਨੋਟ, ਲੈਟਰੀਨ ਨਾਲ ਲਿਬੜੇ ਹੋਏ। ਮਾਇਆ ਇੱਥੇ ਪਈ ਆ, ਮਾਇਆ ਲੈਟਰੀਨ ਨਾਲ ਲਿਬੜੀ ਹੋਈ ਮਾਇਆ ਪਈ ਆ ਇੱਥੇ। ਆਹ ਪ੍ਰਸਾਦੇ ਪਏ ਨੇ ਸੁੱਕੇ ਇੱਥੇ। ਆਹ ਇੱਕ ਦਿਨ ਦੇ ਉਂਗਲੀ ਲੱਗੀ ਪਈ ਆ, ਉਹ ਇੱਕ ਦਿਨ ਦੇ ਪਿਆ, ਉਹ ਬਾਟੀ ਪਈ ਆ, ਇੱਕ ਦਿਨ ਦੇ ਉਹ ਪਏ ਆ, ਇੱਕ ਦਿਨ ਦੇ ਆਹ ਪਏ ਆ।
ਜਦੋਂ ਵੀ ਇਹਨਾਂ ਨੂੰ ਭੁੱਖ ਲੱਗਦੀ ਆ, ਜੇ ਕਿਤੇ ਨਹੀਂ ਜਾ ਹੁੰਦਾ, ਇਹੀ ਖਾਂਦੇ ਆ, ਥੱਲੇ ਨਹੀਂ ਉਤਰ ਹੁੰਦਾ।
ਇਸ ਉੱਪਰ ਹੀ ਬੈਠ ਕੇ ਖਾ ਲੈਂਦੇ ਆ।
ਹਾਂਜੀ, ਇਹਨਾਂ ਦੀ ਕੋਈ ਨਾ ਕੋ ਖਾ ਲੈਣਾ ਇਹਨਾਂ ਨੇ, ਉਹ ਥੱਲੇ ਨਹੀਂ ਜਾ ਹੁੰਦਾ।
ਇਹ ਬਾਈ ਨੇ ਸਾਨੂੰ ਫੋਨ ਕਰਕੇ ਦੱਸਿਆ ਸੀਗਾ ਤੇ ਇਹ ਬਾਈ ਦੱਸਦੇ ਵੀ ਥੱਲੇ ਉਤਰ ਨਹੀਂ ਹੁੰਦਾ, ਹੁਣ ਉੱਪਰ ਬੈਠੇ ਆਹੀ ਸੁੱਕੇ ਪ੍ਰਸ਼ਾਦੇ ਖਾ ਲੈਂਦੇ ਨੇ ਫਿਰ।
ਇਹ ਵੀਰ ਜੀ ਜਿੰਨੇ ਕਈ ਦਿਨ ਹੋ ਗਏ, ਕਦੇ ਇਹਨਾਂ ਨੂੰ 100 ਦੀ, ਕਦੇ 150, ਜਿੰਨੇ ਦੀ ਦਵਾਈ ਆ ਮੈਂ ਮੰਗਵਾ ਕੇ ਦਿੰਦਾ, ਪਰ ਮੈਂ ਫੇਰ ਵੀ ਇਹ 108 ਤੇ ਕੀਤਾ ਸੀ ਫੋਨ, ਉਹ ਨਹੀਂ ਆਏ।
ਅੱਛਾ, 108 ਤੇ ਕੀਤਾ ਸੀ ਫੋਨ ਤੁਸੀਂ?
ਕੀਤਾ ਸੀ। ਫੇਰ ਅਨਮੋਲ ਵੀਰ ਨਾਲ ਗੱਲ ਹੋਈ, ਉਹ ਕਹਿੰਦੇ ਵੀ ਸਰਕਾਰੀ ਵਾਲਿਆਂ ਦਾ ਤੁਹਾਨੂੰ ਪਤਾ ਹੀ ਆ ਵੀ ਤੁਸੀਂ ਉਹਨਾਂ ਨੂੰ ਤੁਹਾਡੀ ਵੇਟ ਕਰਨ, ਤੁਹਾਡੇ ਆਉਣ ਤੱਕ ਅਸੀਂ ਇਹਨਾਂ ਨੂੰ ਸਾਂਭਿਆ ਵਾ ਤੇ ਹੁਣ ਤੁਹਾਡੇ ਸਾਹਮਣੇ ਆ। ਜੋ ਵੀ ਉਹ ਖਾਣ ਨੂੰ ਵੀਰ ਜੀ ਮੰਗਦੇ ਸੀ, ਮੈਂ ਲਿਆ ਕੇ ਦਿੰਦਾ ਸੀ, ਜੋ ਵੀ ਇਹਨਾਂ ਨੇ ਮੰਗਣਾ।
ਚੱਲੀਏ ਬਾਪੂ। ਪਾ ਲੈ ਚੱਪਲ।
ਮੂੰਹ ਕਰੋ ਚੱਲ ਬਾਪੂ ਆ। ਬੋਲੇ ਸੋ ਨਿਹਾਲ।
ਸਾਈਡ ਤੇ ਹੋ ਜਾਓ, ਅੱਗੇ ਨਿਕਲ ਜਾਓ ਵੀਰੇ।
ਗੱਡੀ ਸਤਨਾਮ ਚਾਬੀ।
ਮੈਂ ਆਪਣਾ ਪੈਸਾ ਸਾਂਭਾਂ ਦਿੰਦਾ। ਅਸੀਂ ਉਹਦੇ ਲਈ ਵੀ ਹਾਜ਼ਰ ਖੜੇ ਆਂ ਜੀ।
ਬਾਪੂ ਨਿਰਮਲ ਸਿੰਘ ਜੀ ਦੀ ਸਿਹਤਯਾਬੀ ਲਈ ਅਰਦਾਸ ਕਰਿਓ ਜੀ। ਸਾਨੂੰ ਸੁਮੱਤ ਬੁੱਧੀ ਬਖਸ਼ਣ ਸੱਚੇ ਪਾਤਸ਼ਾਹ, ਅਸੀਂ ਬਾਪੂ ਜੀ ਦੀ ਸੇਵਾ ਕਰ ਸਕੀਏ, ਤੇ ਸਾਡੇ ਪ੍ਰਬੰਧਕਾਂ ਨੂੰ ਵੀ ਸੁਮੱਤ ਬੁੱਧੀ ਬਖਸ਼ਣ ਸੱਚੇ ਪਾਤਸ਼ਾਹ, ਤਾਂ ਜੋ ਉਹ ਆਪਣੇ ਮੁਲਾਜ਼ਮਾਂ ਦੇ ਆਹ ਹਾਲਾਤ ਨਾ ਹੋਣ ਦੇਣ।
ਜੀ ਪਰਮਾਤਮਾ ਦਾ ਤਰੱਕੀਆਂ ਬਖਸ਼ੇ।
Waheguru ਜੀ ਕਾ ਖਾਲਸਾ,
Waheguru ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਵੀ ਲੰਮੀ ਉਮਰਾਂ ਬਖਸ਼ੇ। ਤੁਸੀਂ ਇੰਨਾ ਚੰਗਾ।